ਰੁਮਾਲ ਤਾਰ, ਰੁਮਾਲ ਤਾਰ, ਰੁਮਾਲ ਤਾਰ, ਰੁਮਾਲ ਤਾਰ। ਇਹਦੀ ਨਾ ਰੁਮਾਲ ਤਾਰ, ਮੈਂ ਦੇਖ ਲੈ ਦਾੜੀ ਨੂੰ ਹੱਥ ਨਹੀਂ ਪਾਉਂਦਾ ਹੈਗਾ, ਤੂੰ ਰੁਮਾਲ ਤਾਰ ਲਾ, ਨਹੀਂ ਬੱਸ ਤੇ ਮਾਰੂੰਗਾ ਥੱਲੇ। ਤਾਰ ਦੇ ਰੁਮਾਲ, ਤਾਰ ਦੇ। ਚੋਰੇ, ਤੈਨੂੰ ਸ਼ਰਮ ਨਹੀਂ ਹੈਗੀ, ਤੇਰੀ ਪੋਤੀ ਦੇ ਹਾਣ ਦੀ ਆ।
ਬੇਟਾ।
ਨਾ, ਰੁਮਾਲ ਤਾਰ ਦੇ। ਬੱਸ ਦੇ ਵਿੱਚ ਤੂੰ ਛੇੜਖਾਨੀਆਂ ਕਰਦਾ ਚੋਰੇ, ਤੈਨੂੰ ਬਿਠਾਇਆ ਤਾਂ। ਰੁਮਾਲ ਤਾਰ, ਰੁਮਾਲ ਤਾਰ, ਰੁਮਾਲ ਤਾਰ, ਤਾਰ। ਹਾਂ, ਆਹ ਦੇਖੋ ਜੀ, ਆਹ ਦੇਖੋ, ਚੂੰਡੀਆਂ ਵੱਢਦਾ ਨੂੰਹਾਂ ਧੀਆਂ ਦੇ ਬੱਸਾਂ 'ਚ ਬੈਠ ਕੇ।
ਇੰਨੀ ਭੀੜ ਆ। ਬੇਟੇ, ਕੋਈ ਗੱਲ ਹੋਈ?
ਨਾ ਫਿਰ ਤੈਨੂੰ ਸ਼ਰਮ ਨਹੀਂ ਆਏਗੀ?
ਨਹੀਂ, ਆਪਣੀ ਧੀ ਨੂੰ ਛੇੜਦਾ ਇਹ?
ਤੇਰੀ ਧੀ ਨੂੰ ਛੇੜਦਾ ਤੂੰ? ਤੇਰੀ ਪੋਤੀ ਨੂੰ ਛੇੜਦਾ? ਨਾ ਛੇੜਦਾ ਉਹਨਾਂ ਨੂੰ ਹੈ? ਤੈਨੂੰ ਸ਼ਰਮ ਨਹੀਂ ਆਈ ਹੋਗੇ? ਉਹ ਬਜ਼ੁਰਗ ਬੈਠਾ, ਮੈਂ ਉਹ ਬਜ਼ੁਰਗ ਬਿਠਾਇਆ।
ਸਾਰੇ ਬਜ਼ੁਰਗ ਹੈ।
ਸਾਰੇ ਬਜ਼ੁਰਗ ਕਿਉਂ ਆ? ਆਹ ਦੇਖੋ, ਸਰਕਾਰੀ ਬੱਸ ਦੇ ਵਿੱਚ ਇੱਕ ਸਿਆਣਾ ਬਣਾ ਬਜ਼ੁਰਗ ਆ, ਕੀ ਇਹਨੂੰ ਕੀ ਕਹੀਏ ਹੁਣ, ਮਲੰਗ ਆ ਸਿਰੇ ਦਾ।
ਕੀ ਕਰ ਰਿਹਾ ਮੈਂ ਵੀ ਜ਼ਿੰਮੇਵਾਰ ਬੰਦਾ।
ਨਹੀਂ, ਫਿਰ ਕਰਾਂਗੇ ਨਹੀਂ ਯਾਰ, ਤੈਨੂੰ ਸ਼ਰਮ ਨਹੀਂ ਆਈ ਹੈਗੀ? ਮੈਂ ਤਾਂ ਆਪਦੇ ਬਾਪ ਨਾਲ ਵੀ ਮੈਂ ਚੱਲ ਬਿਠਾ ਲਾ ਇਹਨੂੰ, ਤੂੰ ਅੱਗੇ ਤਾਂ ਚੂੰਡੀਆਂ ਵੱਢਦਾ ਬੱਚਿਆਂ ਦੇ। ਵੱਢੀ ਕਿਉਂ ਨਹੀਂ? ਉਹ ਝੂਠ ਬੋਲਦੇ ਨੇ।
ਇੰਨਾ ਭੀੜ ਸੀ, ਉਹ ਬੱਚੇ ਉੱਤੇ ਡਿੱਗੀ ਜਾਂਦੇ ਸੀ ਯਾਰ।
ਆਹ ਦੇਖ।